ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਤੱਥ ਲੈ ਕੇ ਆਏ ਆ, ਕਿਸੇ ਮੀਡੀਆ ਨੇ ਨਹੀਂ ਦਿਖਾਉਣਾ। ਇਸ ਦਿਨ 3 ਅਪ੍ਰੈਲ 1973 ਨੂੰ ਦੁਨੀਆ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ ਹੋਈ ਸੀ। ਤਸਵੀਰਾਂ ਵੀ ਸ਼ੋਅ ਕਰਦਾ ਆ, ਸ਼ੇਅਰ ਕਰ ਦਿਓ ਸਾਰੇ ਪਾਸੇ ਬਾਈ ਜੀ। ਇਦਾਂ ਦੀਆਂ ਵੀਡੀਓ ਪਾਇਆ ਕਰਨੀਆਂ ਆ ਤੇ ਤੁਸੀਂ ਖਾਤਾ ਫੋਲੋ ਕਰੋ, ਸ਼ੇਅਰ ਕਰੋ। ਤੇ ਇੰਡੀਆ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ ਕਦੋਂ ਹੋਈ, ਉਹ ਵੀ ਤੁਹਾਨੂੰ ਸ਼ੋਅ ਕਰਦੇ ਆ। ਆ ਜਾਓ ਬਾਈ ਜੀ, ਤੇ ਸਕਰੀਨ ਤੇ ਆਪਾਂ ਤੁਹਾਨੂੰ ਤਸਵੀਰਾਂ ਦਿਖਾਇਆ ਕਰਨੀਆਂ, ਤੁਹਾਡਾ ਸਾਥ ਚਾਹੀਦਾ ਆ। ਤੇ ਬਾਈ ਜੀ, ਕਿਸੇ ਮੀਡੀਆ ਨੇ ਨਹੀਂ ਦਿਖਾਇਆ ਇਹੋ ਗੱਲਾਂ, ਤਾਂ ਹੀ ਤੁਸੀਂ ਮੇਰੀਆਂ ਵੀਡੀਓ ਨੂੰ ਪਿਆਰ ਕਰਦੇ ਸੀਗੇ। ਤੇ ਇਦਾਂ ਹੀ ਆਪਾਂ ਵੀਡੀਓ ਜੋ ਤੱਥਾਂ ਵਾਲੀਆਂ ਕਰਦੇ ਸੀ, ਕਰਿਆ ਕਰਨੀਆਂ। ਆਏ ਬਾਈ ਜੀ, ਸ਼ੇਅਰ ਥੋੜੇ ਹੁੰਦੇ, ਸ਼ੇਅਰ ਕਰੀ ਚਲੋ ਚਲਦੀ ਚਲਦੀ। ਕਿਸੇ ਪੰਜਾਬੀ ਮੀਡੀਆ ਨੇ ਨਹੀਂ ਦਿਖਾਇਆ। ਇਸ ਦਿਨ 3 ਅਪ੍ਰੈਲ 1973 ਨੂੰ ਦੁਨੀਆ ਦੀ ਸਭ ਤੋਂ ਪਹਿਲੀ ਮੋਬਾਈਲ ਕਾਲ ਹੋਈ ਸੀ। ਦੇਖ ਸਕਦੇ ਆ, ਇਹ ਇਨਸਾਨ ਕਰਦਾ ਸੀ ਕੰਮ ਮੋਟੋਰੋਲਾ ਕੰਪਨੀ 'ਚ, ਤੇ ਜੋ ਦੂਜਾ ਇਨਸਾਨ ਸੀ, ਹਾਂਜੀ, ਤੇ ਉਸ ਨੂੰ ਇਸ ਨੇ ਕਾਲ ਕਰਕੇ ਕਿਹਾ, "ਆਹ ਚੱਕ, ਤੇਰੇ ਯਾਰ ਨੇ ਮੋਬਾਈਲ ਤੋਂ ਕਾਲ ਕੀਤੀ ਆ।" ਤੇ ਜੋ ਦੂਜਾ ਸੁਣ ਰਿਹਾ ਸੀ, ਉਹ ਲੈਂਡਲਾਈਨ ਕਾਲ ਸੀ। ਹਾਂਜੀ, ਸੋ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ, ਇਹ ਦੇਖੋ ਕੂਪਰ ਆ ਜੀ ਮੋਟੋਰੋਲਾ ਕੰਪਨੀ ਦਾ। 3 ਅਪ੍ਰੈਲ ਆ ਜੀ, 3 ਅਪ੍ਰੈਲ 1973 ਨੂੰ ਇਸ ਨੇ ਕੀਤੀ ਸੀਗੀ, ਠੀਕ ਹੈ ਨਾ? ਤੇ ਬਾਕੀ ਇੰਡੀਆ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ ਵੀ ਤੁਹਾਨੂੰ ਸ਼ੋਅ ਕਰਦੇ ਆ। ਇਹ ਆ ਜੀ ਭਾਰਤ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ, 31 ਜੁਲਾਈ 1995 ਨੂੰ ਉਸ ਸਮੇਂ ਦੇ ਸੰਚਾਰ ਮੰਤਰੀ ਸੁੱਖ ਰਾਮ ਨੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਜੋਤੀ ਬਾਸੂ ਨੂੰ ਕੀਤੀ ਸੀ। ਹੈਰਾਨੀ ਵਾਲੀ ਗੱਲ ਇਹ ਆ ਵੀ ਜਿਸ, ਹਾਂਜੀ, ਹੁਣ ਜਿੱਦਾਂ ਤੁਸੀਂ, ਤੁਹਾਨੂੰ ਮੈਂ ਹੋਰ ਗੱਲਾਂ ਵੀ ਪੁੱਛਾਂਗਾ, ਜਿੱਦਾਂ ਤੁਸੀਂ ਜੀਓ ਚਲਾਉਂਦੇ ਆ ਜਾਂ ਹੋਰ ਕੰਪਨੀਆਂ ਦੇ ਚਲਾਉਂਦੇ ਆ ਸਿਮ, ਭਾਰਤ ਦੀ ਸਭ ਤੋਂ ਪਹਿਲੀ ਕਾਲ ਜਿਸ ਸਿਮ ਤੋਂ ਹੋਈ ਸੀ, ਜਿਸ ਕੰਪਨੀ ਤੋਂ ਹੋਈ ਸੀ, ਤੁਹਾਨੂੰ ਹੈਰਾਨੀ ਹੋਣੀ, ਉਸ ਕੰਪਨੀ ਦਾ ਨਾਮ ਮੋਦੀ ਸੀ। ਹਾਂਜੀ, ਸਹੀ ਸੁਣਿਆ ਤੁਸੀਂ। ਜਿੱਦਾਂ ਹੁਣ ਜੀਓ ਕੰਪਨੀ ਆ, ਉਹ ਦੇਖੋ ਮੋਦੀ ਲਿਖਿਆ ਹੋਇਆ, ਮੋਦੀ ਕੰਪਨੀ ਸੀ ਜਿਸ ਤੋਂ ਭਾਰਤ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ 31 ਜੁਲਾਈ 1995 ਨੂੰ ਜੋਤੀ ਬਾਸੂ ਨੂੰ, ਆਪਣੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਨੂੰ, ਉਸ ਸਮੇਂ ਦੇ ਸੰਚਾਰ ਮੰਤਰੀ ਸੁੱਖ ਰਾਮ ਨੇ ਕੀਤੀ ਤੇ ਕੰਪਨੀ ਦਾ ਨਾਮ ਮੋਦੀ ਸੀ, ਮੋਦੀ। ਹਾਂਜੀ, ਸਹੀ ਸੁਣਿਆ ਤੁਸੀਂ। ਇਦਾਂ ਦੀਆਂ ਗੱਲਾਂ ਮੈਂ ਲੈ ਕੇ ਆਉਣਾ ਤੁਹਾਡੇ ਲਈ ਜੋ ਕੋਈ ਮੀਡੀਆ ਨਹੀਂ ਦਿਖਾਉਂਦਾ, ਤਾਂ ਹੀ ਤੁਸੀਂ ਮੈਨੂੰ ਪਿਆਰ ਕਰਦੇ ਆ। ਤੇ ਹਾਂਜੀ, ਤੇ ਬਾਕੀ ਵੱਡੀ ਸਕਰੀਨ ਤੇ ਤਸਵੀਰਾਂ ਦਿਖਾਇਆ ਕਰੂੰਗਾ। ਇਹ ਕੂਪਰ ਆ ਜੀ, ਇਹ ਫੋਨ ਜੋ ਦੁਨੀਆ ਦਾ ਸਭ ਤੋਂ ਪਹਿਲਾ ਮੋਬਾਈਲ ਫੋਨ ਜਿਸ ਤੋਂ ਕਾਲ ਹੋਈ, ਉਹ ਵੀ ਮੋਟੋਰੋਲਾ ਕੰਪਨੀ ਦਾ ਆਹ ਫੋਨ ਸੀਗਾ। ਸੋ ਦੇਖ ਸਕਦੇ ਆ ਕਿੱਡੀ ਵੱਡੀ ਗੱਲ ਹੋਈ ਸੀ ਦੁਨੀਆ 'ਚ ਤੇ ਸਾਡੇ ਪੰਜਾਬੀ ਮੀਡੀਆ 'ਚ ਕਿਸੇ ਨੇ ਦਿਖਾਇਆ ਹੀ ਨਹੀਂ। ਹਾਂਜੀ, ਹੁਣ ਤੁਸੀਂ ਸਾਰੇ ਫੋਨ ਚਲਾ ਰਹੇ ਆ, ਫੋਨ ਤੋਂ ਮੇਰੀ ਵੀਡੀਓ ਦੇਖ ਰਹੇ ਆ, ਸਾਰੀ ਦੁਨੀਆ ਫੋਨ ਚਲਾਉਂਦੀ, ਕਿਸੇ ਨੇ ਦੱਸਿਆ ਹੀ ਨਹੀਂ। ਹਾਂਜੀ, ਆ ਦੁਨੀਆ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ ਹੋ ਰਹੀ ਆ, ਠੀਕ ਹੈ ਨਾ? ਸੋ ਹੋਰ ਵੀ ਗੱਲਾਂ ਸਾਂਝੀਆਂ ਕਰਦੇ ਆ, ਠੀਕ ਹੈ ਜੀ। ਸੋ ਇਦਾਂ ਹੀ ਬਾਈ ਜੀ, ਤੁਹਾਡੇ ਪਿਆਰ ਸਦਕਾ ਆਪਾਂ ਕੰਮ ਖਿੱਚ ਕੇ ਰੱਖਣਾ। ਲਗਾਤਾਰ ਤੀਜਾ ਦਿਨ ਹੈ ਮੈਂ ਵੀਡੀਓ ਪਾ ਰਿਹਾ ਆ, ਕਿਉਂਕਿ ਤੁਸੀਂ ਪਿਆਰ ਕਰ ਰਹੇ ਆ, ਲਾਈਕ ਕਰ ਰਹੇ ਆ, ਸ਼ੇਅਰ ਕਰ ਰਹੇ ਆ। ਇਦਾਂ ਹੀ ਕੰਮ ਖਿੱਚ ਕੇ ਰੱਖੋ, ਆਪਣਾ ਕੰਮ ਮੈਂ ਕਰੀ ਜਾਣਾ ਆ, ਠੀਕ ਹੈ ਨਾ? ਤੇ ਉਧਰੋਂ ਅਮਰੀਕਾ ਦੇ ਮੁਖੀ ਨੇ ਟੈਰਿਫ ਲਾਏ ਆ ਇੰਡੀਆ ਤੇ, ਮੋਦੀ ਤੇ ਮਿੱਤਰ ਤੇ। ਮੋਦੀ ਜੀ, ਐ ਮੋਦੀ ਜੀ, ਹਾਂਜੀ ਮੋਦੀ ਜੀ। ਹਾਂਜੀ, ਮੋਦੀ ਤਾਂ ਕਹਿੰਦਾ ਮੇਰੀ ਯਾਰੀ ਵਾਹਵਾ ਆ ਉਹਨਾਂ ਨਾਲ। 26% ਭਾਰਤ ਤੇ ਉਹਨੇ ਲਾਤੇ ਆ, 26%। ਉਹਨੇ ਤਾਂ ਸਦਾਈ ਨੇ ਆਪਣੇ ਉਹ ਥਾਵਾਂ ਵੀ ਨਹੀਂ ਛੱਡੀਆਂ ਜਿੱਥੇ ਕੋਈ ਇਨਸਾਨ ਰਹਿੰਦਾ ਹੀ ਨਹੀਂਗਾ। ਹਾਂਜੀ, ਆਈਲੈਂਡ ਆ ਕੁਛ ਐਸੇ ਜਿੱਥੇ ਕੋਈ ਇਨਸਾਨ ਨਹੀਂ ਰਹਿੰਦਾ, ਉੱਥੇ ਵੀ ਲਾਤੇ ਆ। ਉੱਥੇ ਇਕੱਲੇ ਪਸ਼ੂ ਪੰਛੀ ਰਹਿੰਦੇ ਆ। ਉਹ ਸਦਾਈ ਹੋ ਗਿਆ ਇਹ ਇੰਡੀਆ ਤੇ। ਬਾਈ ਜੀ, ਕਿੱਥੇ ਆ ਹੁਣ ਭੇਡਾਂ? ਭੇਡੋ, ਕਿੱਥੇ ਆ ਤੁਹਾਡੇ ਮੋਦੀ ਜੀ? 26% ਉਹਨੇ ਲਾਤੇ ਆ ਤੁਹਾਡੇ ਇੰਡੀਆ ਤੇ, ਕਰਾਤੀ ਨਾ ਭੇਡੋ ਤੁਹਾਡੀ। ਠੀਕ ਹੈ ਨਾ? ਸੋ ਬਾਕੀ ਫੇਰ ਉਹੀ ਗੱਲ ਆ, ਹੁਣ ਤੁਸੀਂ ਦੱਸਿਓ ਤੁਹਾਡਾ ਸਾਰਿਆਂ ਤੋਂ ਪਹਿਲਾ ਮੋਬਾਈਲ ਕਿਹੜਾ ਸੀ ਤੇ ਹੁਣ ਕਿਹੜਾ ਚਲਾ ਰਹੇ ਆ? ਸਾਰੇ ਹੀ ਦੱਸਿਓ, ਦੇਖਦੇ ਆ ਤੁਸੀਂ ਕੀ ਕਹਿੰਦੇ ਆ। ਠੀਕ ਆ ਜੀ, ਤੁਹਾਡਾ ਸਾਰਿਆਂ ਤੋਂ ਪਹਿਲਾ ਮੋਬਾਈਲ ਕਿਹੜਾ ਸੀ ਤੇ ਹੁਣ ਕਿਸ ਮੋਬਾਈਲ ਨੂੰ ਤੁਸੀਂ ਚਲਾ ਰਹੇ ਆ? ਵੱਧੋ ਵੱਧ ਦੱਸਿਓ ਤੇ ਸ਼ੇਅਰ ਕਰਿਓ ਯਾਰ। ਕਿੱਡੀ ਵੱਡੀ ਗੱਲ ਆ ਵੀ ਦੁਨੀਆ ਦੀ ਸਾਰਿਆਂ ਤੋਂ ਪਹਿਲੀ ਮੋਬਾਈਲ ਕਾਲ ਹੋਈ, ਕਿਸੇ ਪੰਜਾਬੀ ਮੀਡੀਆ ਨੇ ਨਹੀਂ ਦੱਸਿਆ। ਹੱਦ ਆ ਯਾਰ। ਸੋ ਖਾਤਾ ਮੇਰਾ ਫੋਲੋ ਕਰੋ ਤੇ ਕਰਵਾਓ, ਤੇ ਇਦਾਂ ਦੀਆਂ ਕੰਮ ਵਾਲੀਆਂ ਵੀਡੀਓ ਇਦਾਂ ਹੀ ਆਉਣੀਆਂ ਆ, ਠੀਕ ਹੈ ਨਾ? ਤੇ ਬਸ ਤੁਹਾਨੂੰ ਇਹੀ ਬੇਨਤੀ ਆ, ਦੱਸਿਓ ਤੁਹਾਡਾ ਸਭ ਤੋਂ ਪਹਿਲਾ ਮੋਬਾਈਲ ਕਿਹੜਾ ਸੀ ਤੇ ਹੁਣ ਕਿਹੜਾ ਆ। ਖਾਤਾ ਫੋਲੋ ਕਰ ਲਓ। ਹਾਂਜੀ, ਮੇਰੇ ਨਕਲੀ ਖਾਤੇ ਕਾਫੀ ਆ, ਅਸਲੀ ਇਹੀ ਆ 8 ਲੱਖ ਤੋਂ ਜ਼ਿਆਦਾ ਫੋਲੋਅਰ ਵਾਲਾ। ਇੱਥੇ ਹੀ ਭੇਡਾਂ ਦੀ ਮੈਂ ਹੋਣੀ ਆ, ਇੱਥੋਂ ਵੀਡੀਓ ਚੱਕ ਕੇ ਹੋਰ ਪਾਸੇ ਪਾਈਆਂ ਜਾਂਦੀਆਂ। ਸੋ ਇਹੀ ਆ ਜੀ ਆਪਣਾ ਖਾਤਾ। ਡੇਲੀ ਵੀਡੀਓ ਆਇਆ ਕਰੂ, ਡੇਲੀ। ਕੱਲ ਨੂੰ, ਪਰਸੋਂ ਨੂੰ ਮੇਲੇ। ਹੁਣ ਇੱਥੇ ਅਪ੍ਰੈਲ ਮਹੀਨਾ, ਕਾਫੀ ਮੇਲੇ ਆਉਣੇ ਆ ਇੱਥੇ ਕੈਨੇਡਾ 'ਚ, ਕਈ ਕੁਝ ਹੋਣਾ, ਸਭ ਕੁਝ ਦਿਖਾਵਾਂਗੇ, ਭੰਗੜੇ ਵੀ ਪਾਵਾਂਗੇ, ਠੀਕ ਆ? ਤੁਹਾਡਾ ਪਿਆਰ ਚਾਹੀਦਾ ਬਸ, ਖਿੱਚ ਕੇ ਰੱਖਣਾ ਕੰਮ। ਤੇ ਦੱਸਿਓ ਫਿਰ ਕਿਹੜਾ ਤੁਹਾਡੇ ਕੋਲ ਮੋਬਾਈਲ ਸੀ ਤੇ ਹੁਣ ਕਿਹੜਾ ਚਲਾਉਂਦੇ ਆ। ਤੇ ਸਾਰਿਆਂ ਸਤਿ ਸ਼੍ਰੀ ਅਕਾਲ। ਹਾਂਜੀ, ਜਾਂਦੇ ਜਾਂਦੇ ਭੇਡਾਂ ਦਾ ਕਾਲ indi Jaswal ਕਰਾ ਕੇ ਰੱਖਣੀ ਭੇਡਾਂ ਦੀ। ਸਤਿ ਸ਼੍ਰੀ ਅਕਾਲ। ਦੱਸਿਓ ਫਿਰ, ਸ਼ੇਅਰ ਵੀ ਕਰਿਓ, ਇੰਨਾ ਚੰਗਾ ਤੱਥ ਦੱਸਿਆ ਮੈਂ। ਓਕੇ, ਰੇਡੀਓ ਤੇ ਚੱਲਾਂ ਆ ਤੇ ਐਪ ਵੀ ਤੁਹਾਨੂੰ ਦੇ ਰਿਹਾ ਆ 2-4 ਦਿਨ ਤੱਕ, ਤੁਸੀਂ ਵੀ ਰੇਡੀਓ ਸੁਣਿਆ ਕਰਿਓ ਤੇ ਕਾਲ ਕਰਿਆ ਕਰਿਓ। ਤੇ ਓਕੇ ਜੀ, ਕਰ ਦਿਓ ਸਾਰੇ ਸ਼ੇਅਰ ਤੇ ਖਾਤਾ ਫੋਲੋ ਕਰੋ, ਦੱਸਿਓ ਕਿਹੜਾ ਮੋਬਾਈਲ ਆ। ਸ਼ੁਕਰੀਆ।